ਮੇਰੀ ਗੁੜੀਆ ਵੀ ਇੱਥੋਂ ਬਾਹਰੋਂ ਬਾਹਰ ਦਾ ਇੱਥੋਂ ਹੀ ਬਣਿਆ।
ਕੀ ਬਾਤ ਹੈ।
ਹਾਂਜੀ, ਤੇ ਮੇਰੇ ਬੇਟੇ ਦਾ ਵੀ ਵਧੀਆ ਸਟੱਡੀ ਚੱਲਦੀ ਪਈ ਹੈ, ਜਿੱਦਾਂ ਮੈਂ ਅਸੀਂ ਸੋਚਿਆ ਉੱਦਾਂ ਹੀ ਹੁੰਦਾ ਪਿਆ। ਪਤਾ ਨਹੀਂ ਸੀ ਕਿ ਉਹ ਬਾਹਰ ਦਾ ਬਣੂਗਾ ਵੀ, ਕਿਉਂ ਕੁਛ ਨਹੀਂ ਸੀ ਸਾਡੇ ਕੋਲ। ਬਾਬਾ ਜੀ ਦੀ ਕਿਰਪਾ ਨਾਲ ਆਪਣੇ ਆਪ ਹੀ ਸਾਰਾ ਕੁਝ ਹੋਣ ਗਿਆ। ਅਸੀਂ ਚਾਰ ਪੰਜ ਸਾਲ ਤੋਂ ਆ ਰਹੇ ਹਾਂ।
ਕਿਸ ਤਰੀਕੇ ਦਾ ਇੱਥੇ ਆ ਕੇ ਆਨੰਦ ਮਿਲਦਾ ਹੈ?
ਬਹੁਤ ਆਨੰਦ ਮਿਲਦਾ, ਬਾਬਾ ਜੀ ਦੀ ਕਿਰਪਾ ਬਹੁਤ ਹੁੰਦੀ ਆ। ਹਾਂਜੀ।
ਅੱਛਾ, ਦੱਸੋਗੇ ਕਿ ਇੱਥੇ ਆ ਕੇ ਕਿੰਨੇ ਕੁ ਸੁੱਖ ਦੀ ਜਿਹੜੀ ਪ੍ਰਾਪਤੀ ਹੋਈ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਚਮਤਕਾਰ ਜਿਹੜੇ ਨੇ ਹੋਏ ਨੇ?
ਚਮਤਕਾਰ ਤਾਂ ਦੇਖੋ ਜੀ ਬਹੁਤ ਹੁੰਦੇ ਆ, ਜੇ ਆਪਾਂ ਮਨ ਸੱਚੇ ਮਨ ਨਾਲ ਆਈਏ ਤਾਂ। ਮੇਰੀ ਗੁੜੀਆ ਵੀ ਇੱਥੋਂ ਬਾਹਰੋਂ ਬਾਹਰ ਦਾ ਇੱਥੋਂ ਹੀ ਬਣਿਆ।
ਕੀ ਬਾਤ ਹੈ।
ਹਾਂਜੀ, ਤੇ ਮੇਰੇ ਬੇਟੇ ਦਾ ਵੀ ਵਧੀਆ ਸਟੱਡੀ ਚੱਲਦੀ ਪਈ ਹੈ, ਜਿੱਦਾਂ ਮੈਂ ਅਸੀਂ ਸੋਚਿਆ ਉੱਦਾਂ ਹੀ ਹੁੰਦਾ ਪਿਆ।
ਮਤਲਬ ਜਦੋਂ ਕੁੜੀ ਦਾ ਬਾਹਰ ਜਾਣ ਦਾ ਸੀਗਾ ਤੇ ਕਿਸ ਤਰੀਕੇ ਦੀ ਪਹਿਲੇ ਦਿੱਕਤ ਪਰੇਸ਼ਾਨੀ ਆ ਰਹੀਆਂ ਸੀ, ਜਦੋਂ ਇੱਥੇ ਆ ਕੇ ਨਤਮਸਤਕ ਹੋਏ?
ਕੁਝ ਪਤਾ ਨਹੀਂ ਸੀ ਕਿ ਉਹ ਬਾਹਰ ਦਾ ਬਣੂਗਾ ਵੀ, ਕਿਉਂ ਕੁਛ ਨਹੀਂ ਸੀ ਸਾਡੇ ਕੋਲ। ਬਾਬਾ ਜੀ ਦੀ ਕਿਰਪਾ ਨਾਲ ਆਪਣੇ ਆਪ ਹੀ ਸਾਰਾ ਕੁਝ ਹੋਣ ਗਿਆ।
ਕੀ ਬਾਤ ਹੈ।
ਹਾਂਜੀ।
ਹੁਣ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਬਾਬਾ ਜੀ, ਤਾਂ ਹੀ ਅਸੀਂ ਲੜ ਨਹੀਂ ਛੱਡਦੇ ਹੈਗੇ, ਬਾਬਾ ਜੀ ਦੇ ਸ- ਦਰ ਤੋਂ ਹੀ ਮਿਲਣਾ ਸਭ ਕੁਝ।
ਜਿਹੜੀ ਸੰਗਤ ਘਰੇ ਬੈਠੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਚਾਹਾਂਗੇ ਕਿ ਸ- ਆਪਣੇ ਜੋ ਵੀ ਤੁਹਾਡੇ ਮ- ਮਨ 'ਚ ਮਨੋਕਾਮਨਾ ਇੱਥੇ ਲੈ ਕੇ ਆਓ, ਬਾਬਾ ਜੀ ਸਭ ਦੇ ਪੂਰਾ ਕਰ, ਸੱਚੇ ਸ਼ਰਧਾ ਨਾਲ ਆਓ। ਅਸੀਂ ਚਾਰ ਪੰਜ ਸਾਲ ਤੋਂ ਆ ਰਹੇ ਹਾਂ।
ਕਿਸ ਤਰੀਕੇ ਦਾ ਇੱਥੇ ਆ ਕੇ ਆਨੰਦ ਮਿਲਦਾ ਹੈ?
ਬਹੁਤ ਆਨੰਦ ਮਿਲਦਾ, ਬਾਬਾ ਜੀ ਦੀ ਕਿਰਪਾ ਬਹੁਤ ਹੁੰਦੀ ਆ। ਹਾਂਜੀ।
ਅੱਛਾ, ਦੱਸੋਗੇ ਕਿ ਇੱਥੇ ਆ ਕੇ ਕਿੰਨੇ ਕੁ ਸੁੱਖ ਦੀ ਜਿਹੜੀ ਪ੍ਰਾਪਤੀ ਹੋਈ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਚਮਤਕਾਰ ਜਿਹੜੇ ਨੇ ਹੋਏ ਨੇ?
ਚਮਤਕਾਰ ਤਾਂ ਦੇਖੋ ਜੀ ਬਹੁਤ ਹੁੰਦੇ ਆ, ਜੇ ਆਪਾਂ ਮਨ ਸੱਚੇ ਮਨ ਨਾਲ ਆਈਏ ਤਾਂ। ਮੇਰੀ ਗੁੜੀਆ ਵੀ ਇੱਥੋਂ ਬਾਹਰੋਂ ਬਾਹਰ ਦਾ ਇੱਥੋਂ ਹੀ ਬਣਿਆ।
ਕੀ ਬਾਤ ਹੈ।
ਹਾਂਜੀ, ਤੇ ਮੇਰੇ ਬੇਟੇ ਦਾ ਵੀ ਵਧੀਆ ਸਟੱਡੀ ਚੱਲਦੀ ਪਈ ਹੈ, ਜਿੱਦਾਂ ਮੈਂ ਅਸੀਂ ਸੋਚਿਆ ਉੱਦਾਂ ਹੀ ਹੁੰਦਾ ਪਿਆ।
ਮਤਲਬ ਜਦੋਂ ਕੁੜੀ ਦਾ ਬਾਹਰ ਜਾਣ ਦਾ ਸੀਗਾ ਤੇ ਕਿਸ ਤਰੀਕੇ ਦੀ ਪਹਿਲੇ ਦਿੱਕਤ ਪਰੇਸ਼ਾਨੀ ਆ ਰਹੀਆਂ ਸੀ, ਜਦੋਂ ਇੱਥੇ ਆ ਕੇ ਨਤਮਸਤਕ ਹੋਏ?
ਕੁਝ ਪਤਾ ਨਹੀਂ ਸੀ ਕਿ ਉਹ ਬਾਹਰ ਦਾ ਬਣੂਗਾ ਵੀ, ਕਿਉਂ ਕੁਛ ਨਹੀਂ ਸੀ ਸਾਡੇ ਕੋਲ। ਬਾਬਾ ਜੀ ਦੀ ਕਿਰਪਾ ਨਾਲ ਆਪਣੇ ਆਪ ਹੀ ਸਾਰਾ ਕੁਝ ਹੋਣ ਗਿਆ।
ਕੀ ਬਾਤ ਹੈ।
ਹਾਂਜੀ।
ਹੁਣ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਬਾਬਾ ਜੀ, ਤਾਂ ਹੀ ਅਸੀਂ ਲੜ ਨਹੀਂ ਛੱਡਦੇ ਹੈਗੇ, ਬਾਬਾ ਜੀ ਦੇ ਸ- ਦਰ ਤੋਂ ਹੀ ਮਿਲਣਾ ਸਭ ਕੁਝ।
ਜਿਹੜੀ ਸੰਗਤ ਘਰੇ ਬੈਠੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਚਾਹਾਂਗੇ ਕਿ ਸ- ਆਪਣੇ ਜੋ ਵੀ ਤੁਹਾਡੇ ਮ- ਮਨ 'ਚ ਮਨੋਕਾਮਨਾ ਇੱਥੇ ਲੈ ਕੇ ਆਓ, ਬਾਬਾ ਜੀ ਸਭ ਦੇ ਪੂਰਾ ਕਰ, ਸੱਚੇ ਸ਼ਰਧਾ ਨਾਲ ਆਓ। ਅਸੀਂ ਚਾਰ ਪੰਜ ਸਾਲ ਤੋਂ ਆ ਰਹੇ ਹਾਂ।
ਕਿਸ ਤਰੀਕੇ ਦਾ ਇੱਥੇ ਆ ਕੇ ਆਨੰਦ ਮਿਲਦਾ ਹੈ?
ਬਹੁਤ ਆਨੰਦ ਮਿਲਦਾ, ਬਾਬਾ ਜੀ ਦੀ ਕਿਰਪਾ ਬਹੁਤ ਹੁੰਦੀ ਆ। ਹਾਂਜੀ।
ਅੱਛਾ, ਦੱਸੋਗੇ ਕਿ ਇੱਥੇ ਆ ਕੇ ਕਿੰਨੇ ਕੁ ਸੁੱਖ ਦੀ ਜਿਹੜੀ ਪ੍ਰਾਪਤੀ ਹੋਈ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਚਮਤਕਾਰ ਜਿਹੜੇ ਨੇ ਹੋਏ ਨੇ?
ਚਮਤਕਾਰ ਤਾਂ ਦੇਖੋ ਜੀ ਬਹੁਤ ਹੁੰਦੇ ਆ, ਜੇ ਆਪਾਂ ਮਨ ਸੱਚੇ ਮਨ ਨਾਲ ਆਈਏ ਤਾਂ। ਮੇਰੀ ਗੁੜੀਆ ਵੀ ਇੱਥੋਂ ਬਾਹਰੋਂ ਬਾਹਰ ਦਾ ਇੱਥੋਂ ਹੀ ਬਣਿਆ।
ਕੀ ਬਾਤ ਹੈ।
ਹਾਂਜੀ, ਤੇ ਮੇਰੇ ਬੇਟੇ ਦਾ ਵੀ ਵਧੀਆ ਸਟੱਡੀ ਚੱਲਦੀ ਪਈ ਹੈ, ਜਿੱਦਾਂ ਮੈਂ ਅਸੀਂ ਸੋਚਿਆ ਉੱਦਾਂ ਹੀ ਹੁੰਦਾ ਪਿਆ।
ਮਤਲਬ ਜਦੋਂ ਕੁੜੀ ਦਾ ਬਾਹਰ ਜਾਣ ਦਾ ਸੀਗਾ ਤੇ ਕਿਸ ਤਰੀਕੇ ਦੀ ਪਹਿਲੇ ਦਿੱਕਤ ਪਰੇਸ਼ਾਨੀ ਆ ਰਹੀਆਂ ਸੀ, ਜਦੋਂ ਇੱਥੇ ਆ ਕੇ ਨਤਮਸਤਕ ਹੋਏ?
ਕੁਝ ਪਤਾ ਨਹੀਂ ਸੀ ਕਿ ਉਹ ਬਾਹਰ ਦਾ ਬਣੂਗਾ ਵੀ, ਕਿਉਂ ਕੁਛ ਨਹੀਂ ਸੀ ਸਾਡੇ ਕੋਲ। ਬਾਬਾ ਜੀ ਦੀ ਕਿਰਪਾ ਨਾਲ ਆਪਣੇ ਆਪ ਹੀ ਸਾਰਾ ਕੁਝ ਹੋਣ ਗਿਆ।
ਕੀ ਬਾਤ ਹੈ।
ਹਾਂਜੀ।
ਹੁਣ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਬਾਬਾ ਜੀ, ਤਾਂ ਹੀ ਅਸੀਂ ਲੜ ਨਹੀਂ ਛੱਡਦੇ ਹੈਗੇ, ਬਾਬਾ ਜੀ ਦੇ ਸ- ਦਰ ਤੋਂ ਹੀ ਮਿਲਣਾ ਸਭ ਕੁਝ।
ਜਿਹੜੀ ਸੰਗਤ ਘਰੇ ਬੈਠੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਚਾਹਾਂਗੇ ਕਿ ਸ- ਆਪਣੇ ਜੋ ਵੀ ਤੁਹਾਡੇ ਮ- ਮਨ 'ਚ ਮਨੋਕਾਮਨਾ ਇੱਥੇ ਲੈ ਕੇ ਆਓ, ਬਾਬਾ ਜੀ ਸਭ ਦੇ ਪੂਰਾ ਕਰ, ਸੱਚੇ ਸ਼ਰਧਾ ਨਾਲ ਆਓ।